ਮੁਰਦਾਬਾ ਅਸੀਂ 1000 ਰੁਪਏ ਕੀਲਾ ਦਿੰਦੇ ਨੇ ਜ਼ਿਮੀਦਾਰ ਆ ਫੇਰ ਵੀ ਚੱਕ ਨਹੀਂ ਰਹੇ ਜੇ ਇਕੱਠਾ ਕਰ ਜਾਂਦੇ ਨੇ ਤਾਂ ਚੱਕਣ ਨਹੀਂ ਆਉਂਦੇ ਜੇ ਚੱਕਣਗੇ ਤਾਂ ਹੀ ਗਣਕ ਬੀਜੂ ਜੀ ਠੇਕੇ ਤੇ ਦੇ ਕੇ ਅਗਲੇ ਨੇ ਬੀ ਬੇਲਰ ਹੈਗੇ ਨੇ ਪਿੰਡਾਂ ਦੇ ਵਿੱਚ ਇਕੱਠਾ ਕਰਦੇ ਨੇ ਉਹਨਾਂ ਨੂੰ ਇਕੱਠਾ ਕਿਉਂ ਨਹੀਂ ਕਰਾਈ ਜਾਰੀ ਉਹ ਹਰਿਆਣੇ ਚ ਪਿਆਪਾ ਅੱਗੇ ਠੇਕੇ ਤੇ ਦੇ ਤੇ ਮਾਰਕਾ ਦੇ ਬੇਲਰ ਹੈਗੇ ਤੇ ਇੱਕ ਦੋ ਹਰਿਆਣੇ ਚ ਭੇਜ ਕੇ ਪੰਜਾਬ ਸਰਕਾਰ ਮੁਰਦਾਬਾ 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 ਪਟਿਆ ਪਰਸਪੁਰਾ ਜੀ ਮੁਰਦਾਬਾ ਮੁਰਦਾਬਾ ਜਿਹਨੇ ਮਰਜ਼ੀ ਤੋਂ ਲਾ ਦੇ ਬਾਬਾ ਸਿੱਕ ਜਿਹੜੀ ਜਿਹੜਾ ਹੁਣ ਸਮਾਂ ਹੈ ਇਹ ਬਿਜਾਈ ਦਾ ਸਮਾਂ ਹੈ ਬਿਜਾਈ ਲੇਟ ਹੁੰਦੀ ਜਾ ਰਹੀ ਆ ਜਿਹੜੀ ਪਰਾਲੀ ਹੈ ਉਹਦਾ ਸਰਕਾਰ ਨੇ ਕੋਈ ਪ੍ਰਬੰਧ ਨਹੀਂ ਕੀਤਾ ਆਪਦਾ ਪ੍ਰੋਫਿਟ ਦੇ ਮਾਰੇ ਬਾਹਰ ਵੇਚੇ ਜਾਂਦੇ ਨੇ ਉਹਨੇ ਕਿਸੇ ਦਾ ਵੀ ਪ੍ਰੋਪਰ ਚੱਕ ਨਹੀਂ ਰਹੇ ਵੀ ਪਰਾਲੀ ਨੂੰ ਅੱਗ ਲਾਉਣ ਨਾਲ ਜਿਹੜੇ ਵਾਤਾਵਰਣ ਤੇ ਨੁਕਸਾਨ ਨੇ ਜਾਂ ਬੱਚਿਆਂ ਤੇ ਜਾਂ ਬਜ਼ੁਰਗਾਂ ਦੀ ਸਿਹਤ ਤੇ ਅੱਜ ਸੰਤਰਾਮ ਜੀ ਅੱਜ ਕਿਸਾਨ ਯੂਨੀਅਨ ਵਾਲੇ ਖੜੇ ਆ ਪ੍ਰਸ਼ਾਸਨ ਵੀ ਖੜਾ ਹੈਗਾ ਕੀ ਕਰਨੇ ਨੇ ਕਾਰਨ ਇਹਦਾ ਇਹ ਆ ਜੀ ਜਾਣੀ ਜਿਹੜਾ ਹੁਣ ਸਮਾਂ ਹੈ ਇਹ ਬਿਜਾਈ ਦਾ ਸਮਾਂ ਹੈ ਬਿਜਾਈ ਲੇਟ ਹੁੰਦੀ ਜਾ ਰਹੀ ਆ ਜਿਹੜੀ ਪਰਾਲੀ ਹੈ ਉਹਦਾ ਸਰਕਾਰ ਨੇ ਕੋਈ ਪ੍ਰਬੰਧ ਨਹੀਂ ਕੀਤਾ ਨਾ ਕੋਈ ਗੱਠਾ ਬੰਨ੍ਹਣ ਵਾਲੀ ਮਸ਼ੀਨਾਂ ਇੱਕਾ ਦੁੱਕਾ ਹੈਗੀਆਂ ਨੇ ਉਹ ਚੱਲ ਰਹੀਆਂ ਨੇ ਤੇ ਇਸ ਕਰਕੇ ਸਰਕਾਰ ਨੂੰ ਪ੍ਰਬੰਧ ਕਰਨਾ ਦੀਆ ਪਹਿਲਾਂ ਜੇ ਪ੍ਰਬੰਧ ਹੁੰਦਾ ਫਿਰ ਕਿਸਾਨ ਅੱਗ ਨਹੀਂ ਲਾਉਂਦੇ ਤੇ ਹੁਣ ਨਾ ਗੱਠਾ ਨੂੰ ਕੋਈ ਖਰੀਦਦਾ ਗੱਠਾ ਵੀ ਖਰੀਦ ਹੋ ਜੇ ਨਾ ਕੋਈ ਚੱਕਣ ਆਉਂਦਾ 10 ਦਿਨ ਦੀ ਆ 10 ਦਿਨ ਹੋ ਗਏ ਜੀ ਆ ਗੱਠਾ ਨੂੰ ਅਜੇ ਤੱਕ ਕੋਈ ਚੱਕਲ ਨਹੀਂ ਆਇਆ ਅਸੀਂ ਕਹਿੰਦੇ ਆ ਵੀ ਸਰਕਾਰ ਪਹਿਲਾਂ ਪ੍ਰਬੰਧ ਕਰੇ ਫਿਰ ਕਿਸਾਨਾਂ ਨੂੰ ਜਿਹੜਾ ਧੂਆਂ ਤਾਂ ਪਹਿਲਾਂ ਜਿਹੜਾ ਅੱਗ ਲਾਉਂਦਾ ਉਹਨੂੰ ਧੂਆਂ ਚੜਦਾ ਉਹੀ ਬਿਮਾਰ ਹੁੰਦਾ ਹੈ ਜਿਹੜੇ ਏਦੋਂ ਪਹਿਲਾਂ ਜਿਨ੍ਹਾਂ ਨੇ ਅੱਗ ਲਾਈ ਉਹ ਸਾਰੇ ਮੱਜਿਆ ਚ ਪਏ ਨੇ ਬਿਮਾਰ ਪਏ ਨੇ ਅਸੀਂ ਕਹਿੰਦੇ ਆ ਵੀ ਵੀ ਪਹਿਲਾਂ ਪ੍ਰਬੰਧ ਕਰੇ ਸਰਕਾਰ ਫੇਰ ਕਿਸਾਨ ਫੇਰ ਕਿਸਾਨ ਕਤੋਂ ਅੱਗ ਲਾਉਣਗੇ ਸਰਕਾਰ ਵੱਲੋਂ ਕਹਿੰਦੀ ਸਖਤੀ ਕੀਤੀ ਹੋਈ ਹੈ ਵੀ ਅੱਗ ਨਾ ਲਾਓ ਕਹਿੰਦੇ ਫੇਰ ਵੀ ਅੱਗ ਲਾਈ ਜਾ ਰਹੀ ਹੈ ਨਹੀਂ ਇੱਕ ਪਾਸੇ ਸਖਤਾਈ ਕਰਤੀ ਸਰਕਾਰ ਨੇ ਦੂਜੇ ਪਾਸੇ ਵੀ ਕਰ ਲੈਣਾ ਵੀ ਜਿਹੜੇ ਮਸ਼ੀਨਰੀ ਹੈ ਉਹ ਤਾਂ ਭੇਜਿਆ ਨਾ ਪਿੰਡਾਂ ਦੇ ਵਿੱਚ ਹੁਣ ਸਾਡੇ ਤਿੰਨ ਚਾਰ ਮਸ਼ੀਨਾਂ ਨੇ ਇਕੱਠਾ ਬੰਨ੍ਹਣ ਵਾਲੀਆਂ ਉਹ ਉਹ ਸਾਰੇ ਪਿੰਡ ਦੀਆਂ ਕਿਵੇਂ ਬੰਨ੍ਹਣਗੇ ਜੇ ਬੰਨ੍ਹ ਵੀ ਦਿੱਤੀਆਂ ਤਾ ਚੱਕਣ ਦੀਆਂ ਦਾ ਫੇ ਇੱਧਰ ਬੋਲ ਇੱਧਰ ਇਆਂ ਠੇਕੇ ਤੇ ਦੇ ਕੇ ਅਗਲੇ ਨੇ ਜੀ ਬੀ ਬੈਲਰ ਹੈਗੇ ਨੇ ਪਿੰਡਾਂ ਦੇ ਵਿੱਚ ਇਕੱਠਾ ਕਰਦੇ ਨੇ ਉਹ ਉਹਨਾਂ ਨੂੰ ਇਕੱਠਾ ਕਿਉਂ ਨਹੀਂ ਕਰਾਈ ਜਾਂਦੀ ਉਹ ਹਰਿਆਣੇ 'ਚ ਪਿਆਪਾ ਅੱਗੇ ਠੇਕੇ ਤੇ ਤੇ ਮਾਰਕਾ ਤੇ ਤੁਹਾਨੂੰ ਪਤਾ ਵੀ ਇੱਥੇ ਜਿਹੜੇ ਬੈਲਰ ਸੀ ਉਹ ਨਹੀਂ ਚੱਲ ਰਹੇ ਸਾਨੂੰ ਕੀ ਪਤਾ ਲੱਗਦਾ ਜੀ ਹੁਣ ਖੇਤਾਂ ਤੇ ਫਰਦ ਨਾਲਿਆਂ ਨੂੰ ਨਹੀਂ ਤੁਸੀਂ ਦੱਸਦੇ ਵੀ ਨਹੀਂ ਬਾਹਰ ਜਾਂਦੇ ਨਹੀਂ ਜਿਹੜੇ ਹੈਗੇ ਤੇ ਪੰਜ ਬੈਲਰ ਹੈਗੇ ਤੇ ਇੱਕ ਦੋ ਹਰਿਆਣੇ 'ਚ ਭਾਈ ਤੇ ਪੰਜ ਪਿੰਡ ਦੇ ਵਿੱਚ ਚੱਲਦੇ ਆ ਨਹੀਂ ਦੋ ਤਿੰਨ ਕੀ ਚੱਲਦੇ ਨੇ ਬਾਕੀ ਕਿੱਥੇ ਨੇ ਬਾਹਰ ਦੇ ਤੇ ਅਗਲੇ ਨੂੰ ਠੇਕੇ ਚਾਈ ਹਜ਼ਾਰ ਹਜ਼ਾਰ ਰੁਪਏ ਕਿਲੇ ਦਾ ਲੰਦ 10000 ਰੁਪਏ ਕੇ ਲਿਆ ਲੈਣੇ ਇੱਥੇ ਲੈ ਰਹੇ ਨੇ ਮਾਰ ਜਾ ਕੇ ਲੈ ਰਹੇ ਨੇ ਓਰੇ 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 ਲੈ ਰਹੇ ਨੇ ਪੂਰੇ ਲੈ ਰਹੇ ਨੇ ਜੀ ਯਾਰ ਆਪ ਵੀ ਦਿੱਤਾ ਠੀਕ ਹੈ ਫਿਰ ਮਾਰ ਕਿਉਂ ਜਾ ਰਹੇ ਨੇ ਜਦੋਂ 10000 ਰੁਪਏ ਆਪ ਵੀ 10000 ਰੁਪਏ ਦਿੱਤਾ ਤੁਸੀਂ ਇਕੱਲੇ ਤਾਂ ਰੱਖ ਨਹੀਂ ਰਹੇ ਨਾ ਇਕੱਠਾ ਨਹੀਂ ਚੱਕਦੇ ਠੀਕ ਹੈ ਕੀ ਲੱਗਦਾ ਪ੍ਰਸ਼ਾਸਨ ਕੀ ਹੁੰਦੇ ਕਰਾਉਣੇ ਚਾਹੀਦੇ ਪਰਮੰਦਰ ਜੀ ਪੂਰਾ ਕਰੇ ਜੇ ਤਾਂ ਹੁਣ 4 ਦਿਨਾਂ ਦਾ ਕੰਮ ਹੁੰਦਾ ਹੈ ਸਾਰਾ 4 ਦਿਨਾਂ ਵਿੱਚ ਕੋਈ ਚੱਕ ਨਹੀਂ ਸਕਦਾ ਜੀ ਠੀਕ ਹੈ ਠੀਕ ਪਰਾਲੀ ਦਾ adda ਹੱਲੇ ਨਹੀਂ ਕੋਈ ਸਾਨੂੰ ਇਹ ਮੈਂ ਕੀ ਕਹੂੰਗੇ ਜਿਵੇਂ ਕੀ ਵਾਹ ਦੱਸਿਆ ਜਾ ਰਿਹਾ ਪ੍ਰਸ਼ਾਸਨ ਦੁਆਰਾ ਵੀ ਪ੍ਰਬੰਧ ਕੀਤਾ ਹੋਇਆ ਹੈ ਬੇਲਰਾਂ ਦਾ ਪ੍ਰਬੰਧ ਕੀਤਾ ਹੋਇਆ ਹੈ 5-6 ਬੇਲਰ ਸਾਗਲੀ ਚੱਲ ਰਹੇ ਨੇ ਕਹਿੰਦੇ ਸਾਗਲੀ ਦਾ ਦੇਖੋ ਜੀ ਰਾਕਵਾ ਜਿਹੜਾ ਬਹੁਤ ਵੱਡਾ ਹੈ ਸਾਡਾ ਇਸ ਕਰਕੇ ਉਹਰੇ ਬੇਲਰ ਚਾਹੀਦੇ ਨੇ 20-25 ਬੇਲ ਹਾਂ ਇਹ ਬੇਲਰ ਉਹਨੇ 4-5 ਨੇ 2-3 ਬਾਹਰ ਵਾਗੇ ਤਿੰਨ ਬੇਲਰ ਤਾਂ ਉਹਰੇ ਕੁਝ ਵੀ ਨਹੀਂ ਕਰ ਸਕਦੇ ਸਾਡੇ ਜਿਹੜੇ ਮਤਲਬ ਬਾਹਰ ਵਾਗੇ ਉਹਨਾਂ ਦੀ ਕਦੇ ਪ੍ਰਸ਼ਾਸਨ ਕੋਲ ਤੁਸੀਂ ਗੱਲ ਕੀਤੀ ਵੀ ਉਹ ਬਾਹਰ ਕਿੱਥੇ ਚੱਲ ਰਹੇ ਨੇ ਉਹਦੀ ਗੌਰ ਕੀ ਬਾਹਰ ਜੀ ਇਹ ਤਾਂ ਉਹਨਾਂ ਕੋਲ ਜੀਪੀਐਸ ਲੱਗੇ ਹੋਣੇ ਲੋਕੇਸ਼ਨ ਆਉਂਦੀ ਹੈ ਰੋਜ਼ ਐਕਸ਼ਨ ਲਵੇ ਮਹਿਕਮਾ ਲੈ ਉਹਨਾਂ ਦੇ ਉਹਦੇ GPS ਲੱਗੇ ਹੋਏ ਉਹਨਾਂ ਨੂੰ ਲੋਕੇਸ਼ਨ ਆਉਂਦੀ ਹੈ ਵੀ ਕਿੱਥੇ ਬੀਲ ਸਾਡਾ ਚੱਲ ਰਿਹਾ ਕਿੱਥੇ ਕੰਮ ਕਰ ਰਿਹਾ ਹੋ ਕੰਮ ਉਹ ਥੇ ਕਰ ਰਹੇ ਨੇ ਜਿੱਥੇ ਉਹਨਾਂ ਨੂੰ ਵੱਧ ਪ੍ਰੋਫਿਟ ਹੁੰਦਾ ਅਸੀਂ 1000 ਰੁਪਏ ਕੀਲਾ ਦਿੰਦੇ ਨੇ ਜ਼ਿੰਮੇਦਾਰ ਆ ਫੇਰ ਵੀ ਚੱਕ ਨਹੀਂ ਰਹੇ ਜੇ ਇਕੱਠਾ ਕਰ ਜਾਂਦੇ ਨੇ ਤਾਂ ਚੱਕਣ ਨਹੀਂ ਆਉਂਦੇ ਜੇ ਚੱਕਣਗੇ ਤਾਂ ਹੀ ਕਣਕ ਬੀਜੂ ਜ਼ਿੰਮੇਦਾਰ ਨਹੀਂ ਫੇਰ ਕਣਕ ਖਰਾਬ ਹੁੰਦੀ ਹੈ ਰੁੱਖੀ ਹੋ ਜਾਂਦੀ ਹੈ ਕਣਕ ਨਹੀਂ ਹੁੰਦੀ ਸਾਡੀ ਸਾਡੀਆਂ ਬਹੁਤ ਸਮੱਸਿਆਵਾਂ ਨੇ ਸਾਡੀਆਂ ਸਮੱਸਿਆ ਦਾ ਪਹਿਲਾਂ ਸਰਕਾਰ ਹੱਲ ਕਰੇ ਫੇਰ ਅਸੀਂ ਅੱਗ ਲਾਉਣ ਆਉਂਦੇ ਹਾਂ ਜੀ ਸਾਡੇ ਉਰੇ ਖੇਤੀਬਾੜੀ ਵਿਭਾਗ ਨੇ ਦਿੱਤੇ ਹੋਏ ਸਾਨੂੰ ਉਹ ਬੈਲਰਾਂ ਦੇ ਉੱਤੇ ਜੀਪੀਐਸ ਸਿਸਟਮ ਲੱਗਿਆ ਹੋਇਆ ਹੈ ਵਿਭਾਗਾਂ ਉਹਦੀ ਜਾਂਚ ਕਰੇ ਵੀ ਉਹ ਸਾਡੇ ਪਿੰਡ ਚ ਚੱਲ ਰਹੇ ਨੇ ਕਿ ਬਾਹਰ ਚੱਲੇ ਨੇ ਜੇ ਕੋਈ ਸਾਡਾ ਬੈਲਰ ਸਾਡੇ ਪਿੰਡ ਨੂੰ ਸਬਸਿਡੀ ਤੇ ਦਿੱਤਾ ਹੈ ਉਹ ਬਾਹਰ ਚੱਲ ਰਿਹਾ ਹੈ ਤਾਂ ਉਹਦੇ ਪ੍ਰੋਪਰ ਕਾਰਵਾਈ ਕੀਤੀ ਜਾਵੇ ਉਹਦੀ ਸਬਸਿਡੀ ਖਤਮ ਕੀਤੀ ਜਾਵੇ ਜੀ ਠੀਕ ਹੈ ਇਹ ਸਬਸਿਡੀ ਲੈਣ ਦੇ ਮਾਰੇ ਬੈਲਰ ਵਾਲੇ ਆਪਦਾ ਪ੍ਰੋਫਿਟ ਦੇ ਮਾਰੇ ਬਾਹਰ ਭੇਜ ਜਾਂਦੇ ਨੇ ਉਹਨੇ ਕਿਸੇ ਦਾ ਵੀ ਪ੍ਰੋਪਰ ਚੱਕ ਨਹੀਂ ਰਹੇ ਤੁਹਾਨੂੰ ਕੀ ਲੱਗਦਾ ਵੀ ਬਾਹਰ ਕਾਹ ਤੋਂ ਜਾ ਰਹੇ ਨੇ ਬਾਹਰ ਵੱਧ ਕੋਈ ਵੱਧ پیسے ਦੇ ਦਿੰਦਾ ਜੀ ਪੈਸੇ ਵੱਧ ਕੇ ਜਾ ਰਹੇ ਤਾਂ ਬਾਹਰ ਭੱਜ ਜਾਂਦੇ ਨੇ ਠੀਕ ਹੈ ਕੀ ਲੱਗਦਾ ਵੀ ਸਬਸਿਡੀ ਵੀ ਕਾਫੀ ਮੋਟੀ ਹੈ ਮੋਟੀ ਸਬਸਿਡੀ ਹੈ ਇਹ ਤੇ ਬਹੁਤ ਮੋਟੀ ਸਾਡੀ ਸਰਕਾਰ ਨੂੰ ਚੂਨਾ ਲੱਗ ਰਿਹਾ ਕੰਮ ਹੋ ਨਹੀਂ ਰਿਹਾ ਲੋਕਾਂ ਦਾ ਕਿਸਾਨਾਂ ਦਾ ਆਪ ਦੀਆਂ ਲਿਆ ਜਾ ਬੂਰਦੇ ਨੇ ਬੇਲੇ ਨਾਲੇ ਠੀਕ ਹੈ ਜੀ ਹਾਂ ਜਿਵੇਂ ਕਿ ਖਾਨਾ ਤੇ ਕਿ ਅੱਗ ਲਗਾਈ ਜਾ ਰਹੀ ਹੈ ਪਰ ਸਰਕਾਰ ਦੇ ਵੱਲੋਂ ਜਿਹੜੀ ਤੋ ਜੇ ਸਖਤੀ ਹੈ ਪੁਲੀਸ ਦੇ ਦੇਖੋ ਜੀ ਇਸ ਵਿੱਚ ਮੈਂ ਇਹੀ ਕਹਿ ਸਕਦੀ ਆਂ ਕਿ ਚਾਹੇ ਸਿਵਲ ਪ੍ਰਸ਼ਾਸਨ ਹੈ ਚਾਹੇ ਪੁਲਿਸ ਪ੍ਰਸ਼ਾਸਨ ਹੈ ਦੋਨੇ ਰਲ ਕੇ ਅਸੀਂ ਜਿੰਨੇ ਸਾਡੇ ਕਿਸਾਨ ਭਰਾ ਨੇ ਕਿਸਾਨ ਵੀਰ ਨੇ ਉਹਨਾਂ ਨੂੰ ਬੇਨਤੀ ਵੀ ਕਰ ਰਹੇ ਆਂ ਇਹ ਗੱਲ ਉਹਨਾਂ ਨੂੰ ਸਮਝਾ ਵੀ ਰਹੇ ਆਂ ਕਿ ਪਰਾਲੀ ਨੂੰ ਅੱਗ ਲਾਉਣ ਨਾਲ ਜਿਹੜੇ ਵਾਤਾਵਰਣ ਤੇ ਨੁਕਸਾਨ ਨੇ ਜਾਂ ਬੱਚਿਆਂ ਤੇ ਜਾਂ ਬਜ਼ੁਰਗਾਂ ਦੀ ਸਿਹਤ ਤੇ ਜੋ ਜਿਹੜੇ ਮਾੜੇ ਪ੍ਰਭਾਵ ਨੇ ਉਹ ਚੀਜ਼ ਆਪਾਂ ਨਾ ਕਰੀਏ ਇਹ ਚੀਜ਼ ਤੋਂ ਆਪਾਂ ਵਾਤਾਵਰਣ ਨੂੰ ਵੀ ਬਚਾਈਏ ਆਪ ਦੀਆਂ ਸੇਤਾਂ ਨੂੰ ਵੀ ਬਚਾਈਏ ਪਰ ਫਿਰ ਵੀ ਇਸ ਦੇ ਬਾਵਜੂਦ ਵੀ ਇੰਨੀ ਸਖਤੀ ਵਰਤਨ ਦੇ ਬਾਵਜੂਦ ਵੀ ਜੋ ਕੋਈ ਇਸ ਚੀਜ਼ ਦੀ ਉਲੰਘਣਾ ਕਰਦਾ ਕੋਈ ਪਰਾਲੀ ਨੂੰ ਫਿਰ ਵੀ ਅੱਗ ਲਾਉਂਦਾ ਉਸ ਤੇ ਅਸੀਂ ਜਿਹੜੀ ਸਖਤੋ ਸਖਤ ਕਾਰਵਾਈ ਜਿਹੜੀ ਆ ਉਹ ਕਰਾਂਗੇ ਇੱਕ ਗੱਲ ਹੋਰ ਸੁਣਦੇ ਵਿਚਾਰੀ ਹੈ ਵੀ ਜਿਹੜੇ ਵੀ ਵੇਲਰ ਨੇ ਦੇਖਦੇ ਸਰਕਾਰ ਦੇ ਸਾਹਮਣੇ ਵੀ ਜਿਹੜੇ ਪੁਖਤਾ ਪ੍ਰਬੰਧ ਪਰ ਕੀਤੇ ਹੋਏ ਨੇ ਵੀ ਤੁਹਾਨੂੰ ਦੱਸਿਆ ਜਾ ਰਿਹਾ ਵੀ 6 ਵੇਲਰ ਨੇ ਚੱਲ ਰਹੇ ਪਰ ਕਿੰਨੇ ਕਿੰਨੇ 1-2 ਵੇਲਰ ਜਿਹੜੇ ਬਾਹਰ ਚੱਲ ਰਹੇ ਆਹ ਤਾਂ ਕਾਰਵਾਈ ਹੋਊਗੀ ਜੇ ਉਹਨਾਂ ਨੂੰ ਕੋਈ ਸ਼ਕਤੀ ਨਾਲ ਕਿਹਾ ਜਾਊਗਾ ਵੀ ਦੇਖੋ ਇਹ ਸਾਰਾ ਕੁਝ ਅਸੀਂ ਮੈਨੇਜ ਕਰ ਰਹੇ ਹਾਂ ਦੋਨੇ ਡਿਪਾਰਟਮੈਂਟ ਰਲ ਕੇ ਜਿਹੜੇ ਬੈਲਸ ਬਾਹਰ ਚੱਲ ਰਹੇ ਨੇ ਉਹਨਾਂ ਨੂੰ ਇੱਥੇ ਬੁਲਾਇਆ ਜਾ ਰਿਹਾ ਤੇ ਬਹੁਤੀ ਅਸੀਂ ਬੁਲਾ ਵੀ ਨੇ ਕੋਈ ਜੇ ਇਕਦ ਰਹਿ ਗਿਆ ਹੋਊਗਾ ਉਹ ਵੀ ਬੁਲਾ ਲਿਆ ਜਾਊਗਾ ਮਤਲਬ ਸਾਡੀ ਕੋਸ਼ਿਸ਼ ਇਹ ਹੀ ਹੈ ਵੀ 100% ਜਿਹੜੀ ਮੈਨੇਜਮੈਂਟ ਹੈ ਇੰਸਟੀਟਿਊਟ ਤੇ ਐਕਸੀਟੂ ਜਿਹੜੀ ਹੈ ਵੀ ਉਹ ਇੱਥੋਂ ਦੇ ਬੇਲਰ ਨੇ ਉਹ ਇੱਥੋਂ ਦੇ ਜਿਹੜੇ ਲੋਕੀ ਨੇ ਉਹਨਾਂ ਦੀ ਵਰਤੋਂ ਵੀ ਆ ਸਕਦਾ ਜਿਵੇਂ ਗੱਲ ਹੋ ਰਹੀ ਹੈ ਕਿ ਜਿੰਨੇ ਕਿ ਜਿਹੜੀ ਕੁਝ ਜਗ੍ਹਾ ਤੇ ਜਿੱਥੇ ਇਕੱਠਾ ਬਣਾਈਏ ਜਾ ਰਹੀਆਂ ਨੇ ਕਿਸਾਨਾਂ ਵੱਲੋਂ ਵੀ ਕਿਹਾ ਜਾ ਰਿਹਾ ਵੀ ਉਹ ਇਕੱਠਾ ਨੂੰ ਚੱਕਿਆ ਨਹੀਂ ਜਾ ਰਿਹਾ ਲੰਬੇ ਸਮੇਂ ਤੋਂ ਮਤਲਬ ਉਹਨਾਂ ਦਾ ਫੀਡ ਕਰ ਰਹੇ ਨੇ ਵੀ ਚੱਕਣਗੇ ਪਰ ਉਹ ਕਿੰਨਾ ਕਿੰਨੇ ਖੇਤਾਂ ਦੇ ਵਿੱਚ ਪਈਆਂ ਨਜ਼ਰ ਆ ਰਹੀਆਂ ਨੇ ਦੇਖੋ ਇਹਦੇ 'ਚ ਜਿਹੜੀ ਕੋਈ ਕਪੈਸਿਟੀ ਹੈ ਕਿਸੇ ਵੀ ਫੈਕਟਰੀ ਦੀ ਕੋਈ ਜਿਹੜਾ ਬਾਇਓਫਿਊਲ ਬਣਾਉਣ ਵਾਲਾ ਪਲਾਂਟ ਹੈ ਠੀਕ ਹੈ ਉਹਦੇ ਹਿਸਾਬ ਨਾਲ ਜਿਹੜੀਆਂ ਗੱਠਾਂ ਨੇ ਉਹ ਪਿੱਕ ਕਰਨਗੇ ਹੋ ਸਕਦਾ ਹੈ ਅਜੇ ਉਹਨਾਂ ਦੀ ਕਪੈਸਿਟੀ ਫੁੱਲ ਹੋ ਗਈ ਹੋਵੇ ਜਾਂ ਕੁਝ ਦਿਨ ਬਾਅਦ ਉਹਨਾਂ ਨੂੰ ਲੋਡ ਹੋਵੇ ਹੋ ਸਕਦਾ 15 ਦਿਨਾਂ ਨੂੰ 20 ਦਿਨਾਂ ਨੂੰ ਮਹੀਨੇ ਨੂੰ ਆਲਟੀਮੇਟਲੀ ਉਹ ਚੀਜ਼ ਜਿਹੜੀ ਆ ਉਹ ਚੱਕੀ ਹੀ ਜਾਏਗੀ ਲਿਫਟ ਹੀ ਹੋਏਗੀ ਜੇਕਰ ਮੈਂ ਹੁਣ ਅੱਗੇ ਕਿਸਾਨ ਅੱਗੇ ਨਜ਼ਰ ਆਉਂਦਾ ਨਜ਼ਰ ਆਉਂਦਾ ਤਾਂ ਇਸ ਤਰ੍ਹਾਂ ਨਹੀਂ ਕਰ ਪਾਈ ਹੋਗੀ ਇਹਦੇ 'ਚ ਕੋਈ ਵੀ ਜੋ ਵੀ ਉਸ ਖੇਤ ਦਾ ਓਨਰ ਹੈ ਠੀਕ ਹੈ ਉਹ ਉਹਦਾ ਅਸੀਂ ਰਿਕਾਰਡ ਕਢਵਾ ਕੇ ਉਸ ਖੇਤ ਦਾ ਲੈਟ ਲੌਂਗ ਲੈ ਕੇ ਵੀ ਐਗਜ਼ੈਕਟਲੀ ਤਾਂ ਕਿ ਕਿਸੇ 4 ਬੰਦੇ ਤੇ ਨਾ ਕੋਈ ਕਾਰਵਾਈ ਹੋ ਸਕੇ ਠੀਕ ਹੈ ਉੱਤੇ ਜਿਹੜਾ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਤੁਸੀਂ ਜ਼ਰੂਰ ਕਰਾਂਗੇ परेशान <muchas> कर